ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਇੱਕ ਬੜੀ ਇੰਟਰਸਟਿੰਗ ਜਿਹੀ ਵੀਡੀਓ ਆ। ਇੱਕ ਆਪਣੇ ਐਸਪੀ ਰਿਟਾਇਰ ਨੇ ਸਰਦਾਰ ਬਲਜੀਤ ਸਿੰਘ ਸਿੱਧੂ, ਤੇ ਉਹਨਾਂ ਨੇ ਇੱਕ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਦਿੱਤੀ ਸੀ। ਉਹਦੇ ਵਿੱਚ ਇਹ ਕਹਾਣੀ ਸੀ ਜਿਹੜੀ ਉਹ ਸੁਣਾਈ ਸੀ। ਮੈਨੂੰ ਬੜੀ ਇੰਟਰਸਟਿੰਗ ਜਿਹੀ ਲੱਗੀ। ਮੈਨੂੰ ਲੱਗਿਆ ਕਿ ਆਪਣੇ ਵੀ ਜਿਹੜੇ ਸੱਜਣ ਮਿੱਤਰ ਨੇ ਜਾਂ ਆਪਣੇ ਨਾਲ ਜਿਹੜੇ YouTube family ਜੁੜੀ ਹੋਈ ਹੈ, ਉਹਨਾਂ ਨੂੰ ਜ਼ਰੂਰ ਸੁਣਾਉਣੀ ਚਾਹੀਦੀ ਹੈ, ਕਿਉਂਕਿ ਆਪਾਂ ਅਕਸਰ ਇਹ ਗੱਲ ਕਹਿੰਦੇ ਆ ਕਿ ਜਿਹੜੇ ਕਤਲ ਵਗੈਰਾ ਨੇ ਨਾ, ਉਹ ਗੁੱਝੇ ਨਹੀਂ ਰਹਿੰਦੇ ਹੁੰਦੇ। ਇੱਕ ਨਾ ਇੱਕ ਦਿਨ ਜਾ ਕੇ ਜਿਹੜਾ ਕਤਲ ਆ ਉਹ ਨਿਕਲ ਆਉਂਦਾ। ਉਹ ਅਜਿਹਾ ਹੀ ਆ ਜਿਹੜੀ ਅੱਜ ਦੀ ਇਹ ਕਹਾਣੀ ਹੈਗੀ, ਅੱਜ ਦੀ ਜਿਹੜੀ ਸਟੋਰੀ ਆ ਜੋ ਬਲਜੀਤ ਸਿੰਘ ਸਾਹਿਬ ਨੇ ਸੁਣਾਈ ਸੀਗੀ, ਉਹਦੇ ਵਿੱਚ ਵੀ ਕੁਝ ਇਸ ਤਰ੍ਹਾਂ ਦਾ ਹੀ ਹੁੰਦਾ। ਤੇ ਜਦੋਂ ਬਲਜੀਤ ਸਿੰਘ ਸਿੱਧੂ ਸਾਹਿਬ ਇੰਟਰਵਿਊ ਦੇ ਰਹੇ ਸੀਗੇ, ਉਹਨਾਂ ਨੇ ਇੰਟਰਵਿਊ ਦੇ ਦੌਰਾਨ ਦੱਸਿਆ ਕਿ ਜਦੋਂ ਉਹ ਐਸਐਚਓ ਦੀ ਪੋਸਟ ਤੇ ਸੀਗੇ ਕਿਤੇ, ਉਹਨਾਂ ਦਾ ਇੱਕ ਥਾਣੇ ਦੇ ਵਿੱਚ ਪੋਸਟਿੰਗ ਸੀਗੀ, ਉਸ ਥਾਣੇ ਦੇ ਅਧੀਨ ਇੱਕ ਪਿੰਡ ਪੈਂਦਾ ਸੀ ਫਰਵਾਹੀ। ਫਰਵਾਹੀ ਪਿੰਡ ਦੇ ਵਿੱਚ ਇੱਕ ਕਤਲ ਹੁੰਦਾ, ਇੱਕ ਲਾਲੇ ਦਾ ਕਤਲ, ਉਸ ਦੇ ਬਾਰੇ ਉਹ ਜਿਹੜੀ ਸਟੋਰੀ ਸੁਣਾਈ ਸੀਗੀ। ਹੁਣ ਉਹਨਾਂ ਨੇ ਦੱਸਿਆ ਕਿ ਇੱਕ ਕਰਾਹੀ ਪਿੰਡ ਦੇ ਵਿੱਚ ਇੱਕ ਲਾਲਾ ਸੀਗਾ, ਦੁਕਾਨ ਕਰਦਾ ਸੀ ਤੇ ਉਹ ਦੁਕਾਨ ਦੇ ਉੱਤੇ ਉਹ ਪਰਚੂਨ ਵਗੈਰਾ ਦਾ ਸਮਾਨ ਰੱਖਦਾ ਸੀਗਾ। ਸਿਆਲਾਂ ਦੇ ਦਿਨ ਸੀ ਤੇ ਧੁੰਦ ਵਗੈਰਾ ਪੈ ਰਹੀ ਸੀਗੀ। ਇੱਕ ਦਿਨ ਲਾਲੇ ਦੀ ਦੁਕਾਨ ਤੇ ਰਾਤ ਦੇ ਟਾਈਮ, ਉਸ ਦਿਨ ਜਦੋਂ ਧੁੰਦ ਪੈ ਰਹੀ ਸੀ, ਤਾਂ ਇੱਕ ਬੰਦਾ ਪਹੁੰਚਦਾ। ਉਹ ਅੱਗੇ ਵੀ ਉਹਦੇ ਤੇ ਦੁਕਾਨ ਤੇ ਆ ਕੇ ਸਮਾਨ ਵਗੈਰਾ ਲੈ ਕੇ ਜਾਂਦਾ ਸੀਗਾ। ਉਸ ਦਿਨ ਵੀ ਉਹ ਹੁਣ ਦੁਕਾਨ ਤੇ ਆਉਂਦਾ। ਦੁਕਾਨ ਤੇ ਆ ਕੇ ਲਾਲੇ ਤੋਂ ਸਮਾਨ ਮੰਗਦਾ, ਆਪਣਾ ਜਰਦਾ ਵਗੈਰਾ। ਪੈਗ ਪੁੱਗ ਲੱਗੇ ਹੁੰਦੇ ਆ, ਸ਼ਰਾਬੀ ਬੰਦਾ ਸੀਗਾ ਉਹ। ਤੇ ਉਸ ਦਿਨ ਲਾਲਾ ਵੀ ਪੈਗ ਲਗਾਉਣ ਦਾ ਸ਼ੌਕੀਨ ਸੀ, ਉਹਦੇ ਵੀ ਪੈਗ ਲੱਗੇ ਸੀਗੇ। ਤਾਂ ਹੁਣ ਦੋਨਾਂ ਦੀ ਪੀਤੀ ਹੋਈ ਆ। ਲਾਲੇ ਨੇ ਉਹਨੂੰ ਕਹਿਤਾ, ਉਹਨੂੰ ਜਦੋਂ ਸਮਾਨ ਵਗੈਰਾ ਲਿਆ ਤੇ ਉਹ ਕਹਿੰਦਾ ਜੀ ਖਾਤੇ 'ਚ ਲਿਖ ਲਈ ਲਾਲਾ। ਉਹ ਲਾਲੇ ਨੇ ਹੁਣ ਕਹਿਤਾ, ਉਹਨੂੰ ਪੀਤੀ ਹੋਈ ਸੀ, ਉਹਨੂੰ ਕਹਿੰਦਾ ਵੀ ਭਾਈ ਤੇਰੇ ਪਹਿਲਾਂ ਵੀ ਰਹਿੰਦੇ ਨੇ ਪੈਸੇ ਪੂਸੇ, ਹਿਸਾਬ ਸੂਬ ਕਰੀਏ ਆਪਾਂ। ਤਾਂ ਉਹ ਬੰਦਾ ਸੀ ਜਿਹੜਾ ਗਾਹਾਂ ਲਾਲੇ ਨੂੰ ਕਹਿੰਦਾ, ਯਾਰ ਲਾਲਾ ਭੱਜੇ ਥੋੜ੍ਹੀ ਦਿੰਦੇ ਆ, ਦੇ ਦਾਂਗੇ ਪੈਸੇ, ਕਿੱਡੀ ਗੱਲ ਹੈ। ਉਹ ਲਾਲਾ ਥੋੜ੍ਹਾ ਜਿਹਾ ਪੈਗ ਲੱਗਿਆ ਹੋਇਆ ਲਾ ਲਓ, ਵੈਸੇ ਤਾਂ ਜਿਹੜੇ ਦੁਕਾਨਦਾਰ ਬੰਦੇ ਹੁੰਦੇ ਏਦਾਂ ਕਰਦੇ ਨਹੀਂ ਹੁੰਦੇ ਇੰਨਾ ਧੱਕਾ ਜਿਹਾ, ਪਤਾ ਨਹੀਂ ਉਹਦੇ ਨਾਲ ਕੋਈ ਗੱਲਬਾਤ ਹੋਣੀ। ਉਹਨੂੰ ਕਹਿੰਦਾ ਪੈਸੇ ਤਾਂ ਜ਼ਿਆਦਾ ਆਉਣਗੇ ਜਾਂ ਦੇਖਾਂਗੇ, ਆਹ ਲੋਈ ਧਰ ਜਾ ਕਹਿੰਦਾ ਆਪਣੀ, ਤੇ ਜਾਂ ਪੈਸੇ ਦੇ ਗਿਆ ਲੈ ਜਾਓ। ਹੁਣ ਇਹ ਗੱਲ ਤੇ ਜਿਹੜੀ ਉਹ ਸ਼ਰਾਬੀ ਬੰਦੇ ਨੂੰ ਜਿਹੜੀ ਖਿਝ ਚੜ੍ਹੀ, ਉਹਨੂੰ ਗੁੱਸਾ ਆਇਆ। ਉਹਨੇ ਕੀ ਕਰਿਆ, ਲਾਲੇ ਨਾਲ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ ਉਹਦੀ, ਦੋਹਾਂ ਦੀ ਲੜਾਈ ਹੋ ਗਈ। ਹੁਣ ਦੋਹਾਂ ਦੇ ਪੈਗ ਲੱਗੇ ਹੋਏ ਨੇ, ਲੜਾਈ ਵੱਧਦੀ ਵੱਧਦੀ ਇੱਥੇ ਤੱਕ ਵੱਧ ਗਈ ਕਿ ਉਹ ਬੰਦੇ ਨੇ ਉੱਥੋਂ ਵੱਟਾ ਚੱਕਿਆ ਇੱਕ ਲਾਲੇ ਦੀ ਦੁਕਾਨ ਤੋਂ ਤੇ ਲਾਲੇ ਦੇ ਸਿਰ 'ਚ ਮਾਰਿਆ। ਹੁਣ ਪਹਿਲਾਂ ਹੀ ਵੱਟਾ ਮਾਰਿਆ ਤੇ ਲਾਲਾ ਵਿਚਾਰਾ ਭਾਰ ਬੋਲ ਗਿਆ, ਉਹਦੀ ਵਿਚਾਰੇ ਦੀ ਡੈਥ ਹੋ ਗਈ। ਹੁਣ ਜਦੋਂ ਉਹ ਉੱਥੇ ਡਿੱਗ ਗਿਆ ਤੇ ਉਹਨੇ ਹਿਲਾ ਹਲੂ ਕੇ ਦੇਖਿਆ, ਉਹਨੇ ਕਿਹਾ ਵੀ ਲਾਲਾ ਤਾਂ ਮਰ ਗਿਆ। ਤੇ ਆਲੇ ਦੁਆਲੇ ਦੇਖਿਆ ਕੋਈ ਬੰਦਾ ਨਹੀਂ ਸੀਗਾ, ਰਾਤ ਦਾ ਟਾਈਮ ਸੀ, ਧੁੰਦ ਪੈਂਦੀ ਸੀ। ਉਹਨੇ ਕਿਹਾ ਵੀ ਆਪਾਂ ਨੂੰ ਕਿਹੜਾ ਕਿਸੇ ਨੇ ਦੇਖਿਆ। ਉਹਨੇ ਚੱਕੀ ਲਾਲੇ ਦੀ ਲਾਸ਼, ਉਹਦੇ ਦੁਕਾਨ ਦੇ ਵਿੱਚ ਬੋਰੀਆਂ ਪਈਆਂ ਸੀਗੀਆਂ, ਉਹਨਾਂ ਬੋਰੀਆਂ ਦੇ ਪਿੱਛੇ ਰੱਖਤੀ। ਆਟੇ ਵਗੈਰਾ ਦੀਆਂ ਜਿਹੜੀਆਂ ਬੋਰੀਆਂ ਪਈਆਂ ਹੁੰਦੀਆਂ ਦੁਕਾਨਾਂ 'ਚ, ਉਹਨਾਂ 'ਚ ਗੁੜ ਗੜ ਦੀਆਂ ਬੋਰੀਆਂ ਸੀਗੀਆਂ, ਉਹਨਾਂ ਦੇ ਪਿੱਛੇ ਰੱਖ ਕੇ ਆਪਣਾ ਧੁੰਦ 'ਚ ਨਿਕਲ ਗਿਆ ਉੱਥੋਂ।
ਤੇ ਜਦੋਂ ਲਾਲਾ ਘਰੇ ਘੁਰੇ ਨਹੀਂ ਪਹੁੰਚਿਆ ਹੋਣਾ, ਘਰਦਿਆਂ ਨੇ ਆ ਕੇ ਦੇਖਿਆ ਵੀ ਦੁਕਾਨ ਤੋਂ ਆਇਆ ਹੀ ਨਹੀਂ। ਉੱਥੇ ਉਹਦੀ ਲਾਸ਼ ਮਿਲੀ, ਜਦ ਪੁਲਿਸ ਨੂੰ ਫੋਨ ਕਰਿਆ ਗਿਆ, ਪੁਲਿਸ ਪਹੁੰਚੀ ਮੌਕੇ ਤੇ। ਹੁਣ SHO ਸਾਹਿਬ ਪਹੁੰਚੇ, ਸਾਰੀ ਟੀਮ ਪਹੁੰਚੀ, ਜਾਂ ਜਾ ਕੇ ਦੇਖਿਆ ਵੀ ਇੱਕ ਕਤਲ ਹੋਇਆ, ਕਤਲ ਦੀ ਇਨਵੈਸਟੀਗੇਸ਼ਨ ਸ਼ੁਰੂ ਕਰੀ, ਪੁੱਛ ਗਿੱਛ ਕਰੀ ਆਲੇ ਦੁਆਲੇ, ਪਤਾ ਕੀ ਲੱਗਣਾ ਸੀ ਜੀ, ਕਿਸੇ ਨੇ ਦੇਖਿਆ ਹੀ ਨਹੀਂ ਕਤਲ ਹੁੰਦਾ। ਤੇ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਇਨਵੈਸਟੀਗੇਸ਼ਨ 'ਚ ਕਾਫੀ ਲੋਕਾਂ ਤੋਂ ਪੁੱਛਗਿੱਛ ਵੀ ਕਰੀ ਉਹਨਾਂ ਨੇ, ਤੇ ਉਸ ਤੋਂ ਬਾਅਦ ਲਾਲੇ ਦੀ ਘਰ ਵਾਲੀ ਨੇ ਇੱਕ ਉਹਨਾਂ ਦੀ ਕੋਈ ਪੁਰਾਣੀ ਚੱਲਦੀ ਆਉਂਦੀ ਹੋਣੀ ਲਾਗ ਡਾਟ ਉਹਦੀ ਭੈਣ ਦੇ ਭਣੋਈਏ ਨਾਲ, ਤੇ ਉਹਨੇ ਉਹਦੇ ਭਣੋਈਏ ਦਾ ਨਾਂ ਧਰਤਾ, ਕਹਿੰਦੀ ਵੀ ਇਹਨੂੰ ਮਾਰਿਆ ਜੀ ਇਹਨੇ ਜਾ ਕੇ, ਇਹਨੇ ਮਰਵਾਇਆ। ਹੁਣ ਪੁਲਿਸ ਸੀਗੀ ਜਿਹੜੀ, ਉਹਨੇ ਜਾ ਕੇ ਉਹਦਾ ਭਣੋਈਆ ਚੱਕ ਲਿਆਂਦਾ। ਹੁਣ ਉਹ ਦੱਸਦੇ ਸੀਗੇ ਐਸਪੀ ਸਾਹਿਬ ਕਿ ਜਦੋਂ ਉਹਦਾ ਭਣੋਈਆ ਚੱਕ ਕੇ ਲੈ ਕੇ ਆਂਦਾ, ਉਹਨਾਂ ਨੇ ਦੇਖਿਆ ਉਹ ਜਮਾਂ ਵਿਚਾਰਾ 30-35 ਕਿੱਲੋ ਦਾ। ਉਹ ਕਹਿੰਦੇ ਵੀ ਅਸੀਂ ਸੋਚਿਆ ਵੀ ਯਾਰ ਇਹਨੇ ਕੀ ਬੰਦਾ ਮਾਰਨਾ ਹੈ ਨਾ। ਉਹਨਾਂ ਨੇ ਉੱਥੇ ਬਿਠਾ ਲਿਆ, ਪੁੱਛ ਗਿੱਛ ਕਰੀ, ਜਦੋਂ ਕੁਛ ਵੀ ਨਿਕਲਣਾ ਕੀ ਸੀ ਉਹ 'ਚੋਂ ਵਿਚਾਰੇ ਤੋਂ, ਉਹਦਾ ਉਂਝੋ ਨਾਂ ਧਰਤਾ ਉਹਨੇ, ਤੇ ਉਹ ਵਾਪਸ ਭੇਜਤਾ। ਹੁਣ ਉਹ ਕਹਿੰਦੇ ਇਨਵੈਸਟੀਗੇਸ਼ਨ ਵੀ ਕਰੀ, ਡੌਗ ਸਕੁਐਡ ਵਗੈਰਾ ਨਾਲ ਵੀ ਚੈੱਕ ਕਰਕੇ ਦੇਖਿਆ, ਜਾਂ ਕੁਛ ਨਹੀਂ ਨਿਕਲਿਆ ਤਾਂ ਕੇਸ ਵਿਚਾਰਾ ਠੰਡੇ ਬਸਤੇ ਪੈ ਗਿਆ। ਕਾਫੀ ਕੇਸ ਇੱਦਾਂ ਦੇ ਹੁੰਦੇ ਆ ਜਿਹੜੇ ਅਨਟਰੇਸ ਰਹਿ ਜਾਂਦੇ ਆ, ਹੈ ਨਾ, ਨਾ ਤਾਂ ਉਹ ਬੰਦ ਹੁੰਦੇ ਆ, ਨਾ ਹੀ ਉਹ ਚੱਲਦੇ ਆ, ਉਹਦੀ ਫਾਈਲ ਵੀ ਨਹੀਂ ਕਲੋਜ਼ ਹੋਈ, ਉਹ ਮਤਲਬ ਕਿ ਅਨਟਰੇਸ ਕੇਸਾਂ ਦੇ ਵਿੱਚ ਜਿਹੜਾ ਉਹ ਕੇਸ ਨੂੰ ਪਾਤਾ। ਸਮਾਂ ਲੰਘਦਾ ਗਿਆ। ਹੁਣ ਦੂਜੇ ਪਾਸੇ ਜਿਹੜੇ ਬੰਦੇ ਨੇ ਮਾਰਿਆ ਸੀ ਲਾਲਾ, ਹੁਣ ਉਹ ਬੰਦਾ ਆਪਣੇ ਆਪ ਨੂੰ ਪੂਰਾ ਫੀਲਰ ਸਮਝਣ ਲੱਗਾ, ਬਦਮਾਸ਼ ਸਮਝਣ ਲੱਗਾ। ਉਹਨੇ ਕਿਹਾ ਵੀ ਕਤਲ ਕਰਨਾ ਕਿੱਡੀ ਗੱਲ ਆ, ਆਪਾਂ ਤਾਂ ਕਤਲ ਕਰਿਆ ਹੋਇਆ। ਉਹ ਤਾਂ ਬਦਮਾਸ਼ੀ ਲੱਗ ਗਿਆ ਜੀ ਪਿੰਡ 'ਚ ਕਰਨ। ਹੁਣ ਪਤਾ ਕਿਸੇ ਨੂੰ ਹੈ ਨਾ ਵੀ ਇਹ ਬੰਦਾ ਅਸਲ ਦੇ ਵਿੱਚ ਬਦਮਾਸ਼ ਬਣ ਕਿਵੇਂ ਗਿਆ। ਹੌਲੀ ਹੌਲੀ ਕਰਕੇ ਉਹ ਤਾਂ ਬੈਲੀ ਬਣ ਗਿਆ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਲੱਗ ਗਿਆ ਕਰਨ। ਉਹਨਾਂ ਦਾ ਇੱਕ ਗੁਆਂਢੀ ਸੀਗਾ ਜਿਹੜਾ ਬੈਲੀ ਸੀਗਾ, ਉਹਦੇ ਨਾਲ ਉਹਦੀ ਬਹੁਤ ਲੱਗਦੀ, ਉਹਨੂੰ ਤੰਗ ਕਰਦਾ ਹੀ ਰਹਿੰਦਾ ਸੀ। ਉਹ ਬਹੁਤ ਦੁਖੀ ਸੀ ਉਹ ਤੋਂ। ਇੱਕ ਦਿਨ ਕੀ ਕਰਿਆ, ਉਹ ਬੈਲੀ ਬੰਦੇ ਕੋਲੇ ਕੋਈ ਬੰਦਾ ਆਇਆ, ਉਹਦਾ ਯਾਰ ਦੋਸਤ, ਸ਼ਰਾਬ ਵਗੈਰਾ ਪੀਣ, ਬੈਠੇ ਪੀ ਰਹੇ ਨੇ। ਉਹਨੇ ਕਹਿਤਾ, ਕਹਿੰਦਾ ਯਾਰ ਸੁੱਕੀ ਓ ਪਿਲਾਈ ਜਾਂਦਾ। ਉਹ ਕਹਿੰਦਾ ਸੁੱਕੀ ਦੀ ਕਿੱਡੀ ਗੱਲ ਹੈ, ਆ ਵੱਢ ਲੈਂਦੇ ਹਾਂ ਮੁਰਗੀ ਆਪਾਂ। ਉਹਨੇ ਗੁਆਂਢੀਆਂ ਦੀ ਮੁਰਗੀ ਫਿਰਦੀ ਸੀ, ਉਹਨੇ ਚੱਕੀ, ਵੱਢ ਕੇ ਮੁਰਗੀ ਬਣਾ ਲਈ। ਹੁਣ ਵਿਚਾਰੇ ਨੂੰ ਪਤਾ ਗੁਆਂਢੀ ਨੂੰ ਵੀ ਮੁਰਗੀ ਮੇਰੀ ਇਹਨੇ ਚੱਕੀ, ਇਹਨੇ ਬਣਾਈ ਆ, ਕਹਿ ਕੁਝ ਸਕਦਾ ਨਹੀਂ ਸੀ। ਉਹ ਬੜਾ ਦੁਖੀ। ਉਹ ਬੰਦੇ ਦੀ ਕਿਤੇ ਉਹ ਥਾਣੇ ਦੇ ਵਿੱਚ ਇੱਕ ਧੰਨਾ ਸਿੰਘ ਨਾਮ ਦਾ ਕੋਈ ਜਿਹੜਾ ਸਿਪਾਹੀ ਸੀਗਾ, ਉਹਦੇ ਨਾਲ ਬਣਦੀ ਸੀ। ਉਹਨੇ ਉਹਨੂੰ ਕਹਿਤਾ ਹੌਲਦਾਰ ਨੂੰ, ਕਹਿੰਦਾ ਬਾਈ ਯਾਰ ਵੀ ਮੈਂ ਬੜਾ ਤੰਗ ਆ, ਚਾਹੇ ਪੈਸੇ ਲੱਗ ਜਾਣ, ਇਹ ਬੰਦੇ ਦੀ ਝਾੜ ਝੰਬ ਕਰ ਤੂੰ। ਉਹ ਕਹਿੰਦਾ ਕੋਈ ਗੱਲ ਹੀ ਕੁਛ ਨਹੀਂ ਹੈਗੀ। ਧੰਨਾ ਸਿੰਘ ਨੇ ਕੀ ਕਰਿਆ, ਚੱਕ ਕੇ ਜਿਹੜਾ ਉਹ ਬੈਲੀ ਸੀਗਾ ਥਾਣੇ ਲੈ ਗਿਆ ਉਹਨੂੰ। ਥਾਣੇ ਲਿਜਾ ਕੇ ਉਹਨੂੰ ਮੁੱਦਾ ਪਾ ਲਿਆ, ਪਾ ਕੇ ਮੁੱਦਾ ਬਸ ਫਿਰ ਚੱਕ ਲਿਆ ਪਟਾ। ਹੁਣ ਪਟਾ ਚੱਕਿਆ ਜਦੋਂ ਉਹਨੇ, ਹਾਲੇ ਦੋ ਤਿੰਨ ਕੇ ਮਾਰੇ ਹੋਣੇ ਆ, ਤੇ ਉਹਨੂੰ ਪੁੱਛਿਆ, ਕਹਿੰਦਾ ਦੱਸੋ ਕਿਵੇਂ ਮਾਰਿਆ। ਉਹ ਤਾਂ ਪੁੱਛ ਰਿਹਾ ਮੁਰਗੀ, ਉਹ ਜਿਹੜਾ ਮੂਹਰੇ ਬੈਲੀ ਸੀਗਾ ਦੋ ਪਟੇ ਨਹੀਂ ਸਹਾਰ ਸਕਿਆ ਪੁਲਿਸ ਵਾਲੇ, ਹੁਣ ਤਾਂ ਸਾਰਾ ਕਤਲ ਦੱਸਤਾ। ਉਹ ਕਹਿੰਦਾ ਸੀ ਐਂ ਕਰਕੇ ਐਂ ਮੈਂ ਮਾਰਿਆ ਉਹ ਬੰਦੇ ਨੂੰ। ਜਦ ਉਹਨੇ ਧੰਨਾ ਸਿੰਘ ਨੇ ਸੁਣਿਆ ਵੀ ਇਹ ਤਾਂ ਕਤਲ ਮੰਨੀ ਜਾਂਦਾ ਜਿਹੜਾ ਫਿਰ ਉਹ ਪਿੰਡ ਦੇ ਵਿੱਚ ਲਾਲੇ ਦਾ ਹੋਇਆ ਸੀਗਾ, ਉਹਨੇ ਜਾ ਕੇ ਨਾਲ ਦੀ ਨਾਲ ਐਸਪੀ ਸਾਹਿਬ ਜਿਹੜੇ ਉਦੋਂ ਐਸਐਚਓ ਸੀਗੇ, ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਕਹਿੰਦਾ ਜੀ ਸਰ ਆਪਣਾ ਕਤਲ ਟਰੇਸ ਹੋ ਗਿਆ। ਤੇ ਉਹ ਅੰਦਰ ਗਏ, ਉਹ ਕਹਿੰਦੇ ਵੀ ਕਿਹੜਾ ਕਤਲ ਟਰੇਸ ਹੋ ਗਿਆ? ਉਹ ਕਹਿੰਦਾ ਵੀ ਇਹ ਏਦਾਂ ਏਦਾਂ ਕਰਕੇ ਜਿਹੜਾ ਉਹ ਲਾਲਾ ਮਰਿਆ ਸੀ। ਉਹ ਹੁਣ ਐਸਐਚਓ ਸਾਹਿਬ ਬੜਾ ਹੱਸੇ, ਉਹ ਕਹਿੰਦੇ ਮੈਂ ਉਹਨੂੰ ਕਿਹਾ ਧੰਨਾ ਸਿੰਘ ਨੂੰ ਵੀ ਐਂ ਕਰ, ਤੂੰ ਪੈ ਜਾ ਇੱਥੇ, ਪਟਾ ਮੈਨੂੰ ਫੜਾ, ਕਤਲ ਤਾਂ ਤੂੰ ਮੰਨ ਜਾਏਗਾ, ਐਂ ਥੋੜੀ ਕਤਲ ਟਰੇਸ ਹੁੰਦੇ ਹੁੰਦੇ ਆ ਜਿਵੇਂ ਤੂੰ ਕਰਦਾ। ਉਹ ਕਹਿੰਦਾ ਨਹੀਂ ਸਰ, ਤੁਸੀਂ ਗੱਲ ਤਾਂ ਸੁਣੋ ਇਹਦੀ ਵੀ ਕਹਿੰਦਾ ਕੀ ਆ ਇਹ। ਹੁਣ ਜਦੋਂ ਫਿਰ ਬੈਲੀ ਤੋਂ ਸੁਣਿਆ ਪੂਰੀ ਕਹਾਣੀ, ਉਹ ਸਾਰੀ ਕਹਾਣੀ ਉਹਨੇ ਦੱਸਤੀ। ਐਸਐਚਓ ਸਾਹਿਬ ਕਹਿੰਦੇ ਉਹ ਤਾਂ ਕੱਲੀ ਕੱਲੀ ਗੱਲ ਬੋਲਤੀ ਉਹਨੇ। ਕਹਿੰਦਾ ਮੈਂ ਕਿਹਾ ਵੀ ਤੂੰ ਕਹਿ ਕਿਵੇਂ ਸਕਦਾ ਤੈਨੇ ਕਤਲ ਕਰਿਆ? ਉਹ ਕਹਿੰਦਾ ਵੀ ਦੇਖੋ ਜੀ ਬੱਟੇ ਨਾਲ ਕਤਲ ਹੋਇਆ ਸੀ, ਉੱਥੇ ਬੱਟਾ ਪਿਆ ਸੀ। ਉਹ ਕਹਿੰਦੇ ਵੀ ਹਾਂ ਮਿਲਿਆ ਸੀਗਾ। ਉਹ ਕਹਿੰਦਾ ਉੱਥੇ ਇੱਕ ਲੋਈ ਵੀ ਮਿਲੀ ਹੋਣੀ, ਉਹ ਲੋਈ ਮੇਰੀ ਸੀਗੀ। ਤੇ ਲਾਲੇ ਦੀ ਲਾਸ਼ ਕਹਿੰਦਾ ਗੱਟਿਆਂ ਦੇ ਪਿੱਛੇ ਪਈ ਸੀ। ਐਂ ਕਰਕੇ ਉਹਨੇ ਜਾਂ ਸਾਰੀ ਕਹਾਣੀ ਦੱਸੀ, ਸਾਰੀਆਂ ਗੱਲਾਂ ਜੋ ਜੋ ਉੱਥੇ ਬੀਤੀਆਂ ਸੀਗੀਆਂ, ਜਿਹੜੀਆਂ ਹੋਰ ਲੋਕਾਂ ਨੂੰ ਪਤਾ ਵੀ ਨਹੀਂ ਸੀਗੀਆਂ, ਉਹਨੇ ਸਾਰੀਆਂ ਦੱਸਤੀਆਂ, ਸਾਰੇ ਸਬੂਤ ਉਹਨੇ ਦੱਸਤੇ। ਹੁਣ ਤੇ ਉਹਨੇ ਇਹ ਵੀ ਦੱਸਿਆ ਕਿ ਜਦੋਂ ਤੁਸੀਂ ਡੌਗ ਸਕੁਐਡ ਲੈ ਕੇ ਆਏ ਸੀ, ਕੁੱਤੇ ਵਗੈਰਾ ਲੈ ਕੇ ਆਏ ਸੀ, ਉਹ ਮੇਰੇ ਘਰ ਕੰਨੀ ਨੂੰ ਵੀ ਗਏ ਸੀ, ਪਤਾ ਨਹੀਂ ਕੀ ਚੱਕਰ ਪਿਆ, ਭੌਂਕੇ ਭੌਂਕੇ, ਮੈਂ ਉੱਥੋਂ ਭੱਜ ਗਿਆ ਸੀ ਉਦੋਂ। ਤੇ ਉਹ ਉੱਥੇ ਹੀ ਗੱਲਬਾਤ ਜੀ ਰਹਿ ਗਈ। ਤਾਂ ਇਦਾਂ ਕਰਕੇ ਫਿਰ ਇੱਕ ਮੁਰਗੀ ਦੇ ਚੱਕਰ 'ਚ ਇੱਕ ਕਤਲ ਨਿਕਲਿਆ, ਦੇਖੋ, ਹੈਨਾ। ਜਿਵੇਂ ਅਕਸਰ ਇਹ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ, ਜਿਹੜੇ ਕਤਲ ਨੇ ਨਾ, ਇਹ ਗੁੱਝੇ ਨਹੀਂ ਰਹਿੰਦੇ। ਤੇ ਇੱਕ ਬਾਕੀ ਜਿਵੇਂ ਐਸਪੀ ਸਾਹਿਬ ਨੇ ਵੀ ਦੱਸਿਆ ਸੀਗਾ ਕਿ ਕੁਝ ਕੁ ਕੇਸ ਅਜਿਹੇ ਹੁੰਦੇ ਨੇ ਜਿਹੜੇ ਪ੍ਰਮਾਤਮਾ ਵੱਲੋਂ ਹੱਲ ਕੀਤੇ ਜਾਂਦੇ ਨੇ। ਬੰਦਾ ਇੱਥੇ ਦੀ ਅਦਾਲਤ ਚੋਂ ਬਚ ਜਾਂਦਾ ਪਰ ਪ੍ਰਮਾਤਮਾ ਦੀ ਅਦਾਲਤ ਚੋਂ ਨਹੀਂ ਬਚਦਾ। ਕਦੇ ਨਾ ਕਦੇ ਤਾਂ ਕਤਲ ਨਿਕਲ ਆਉਂਦਾ। ਜੇ ਕਿਸੇ ਹੋਰ ਤਰੀਕੇ ਨਾਲ ਨਹੀਂ ਤਾਂ ਰੱਬ ਕੋਈ ਨਾ ਕੋਈ ਵਿਧੀ ਬਣਾ ਹੀ ਦਿੰਦਾ ਜਿਹੜਾ ਬੰਦੇ ਨੂੰ ਸਜ਼ਾ ਦਵਾ ਹੀ ਦਿੰਦਾ। ਜੇ ਇੱਥੇ ਨਹੀਂ ਬੰਦਾ ਬਚ ਕੇ ਫਿਰ ਵੀ ਕੋਈ ਇੱਕ ਅੱਧਾ ਨਿਕਲ ਵੀ ਜਾਊਗਾ ਤਾਂ ਪ੍ਰਮਾਤਮਾ ਦੀ ਕਚਹਿਰੀ ਹੈਗੀ ਹੈ ਬਾਈ, ਉੱਥੇ ਇਨਸਾਫ ਜ਼ਰੂਰ ਹੁੰਦਾ। ਕਿਵੇਂ ਦੀ ਲੱਗੀ ਤੁਹਾਨੂੰ ਇਹ ਸਟੋਰੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਦਾਂ ਦੀਆਂ ਹੀ ਹੋਰ ਸਟੋਰੀਜ਼ ਤੇ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।